ਮਾਤਾ ਕਿਸ ਨੂੰ ਬੈਠੀ ਉਡੀਕਦੀ, ਪੋਤੇ ਤੇਰੇ ਗਏ ਸਵਰਗ ਸਿਧਾ। ਉਹ ਸੂਬੇ ਨੀਹਾਂ ਚ ਕੜਾ ਕੇ ਦੋਹਾਂ ਨੂੰ, ਉਹ ਦੋਹਾਂ ਨੂੰ, ਨੀਹਾਂ ਚ ਕੜਾ ਕੇ ਦੋਹਾਂ ਨੂੰ। ਸੂਬੇ ਨੀਹਾਂ ਚ ਕੜਾ ਕੇ ਦੋਹਾਂ ਨੂੰ, ਨਾਲੇ ਰਿਹਾ ਸੀਗਾ ਦੀਨ ਨੂੰ ਮਨਾ। ਉਹ ਫੇਰ ਦੰਦਾ ਡਰਾਬੇ ਤਲਵਾਰ ਦੇ, ਤਲਵਾਰ ਦੇ, ਦੰਦਾ ਸੀ ਡਰਾਬੇ ਤਲਵਾਰ ਦੇ। ਫੇਰ ਦੰਦਾ ਸੀ ਡਰਾਬੇ ਤਲਵਾਰ ਦੇ, ਉਹ ਨਹੀਂ ਇਹਦੇ ਨਾਲ ਦਵਾਂਗਾ ਮੁਕਾ। ਉਹ ਤੁਹਾਡਾ ਪਿਤਾ ਵੀ ਅੱਗੇ ਨੂੰ ਤੋਰਤਾ, ਤੋਰਤਾ, ਪਿਤਾ ਵੀ ਅੱਗੇ ਨੂੰ ਤੋਰਤਾ। ਤੁਹਾਡਾ ਪਿਤਾ ਵੀ ਅੱਗੇ ਨੂੰ ਤੋਰਤਾ, ਉਹ ਖੂਰਾ ਖੋਜ ਦਿੱਤਾ ਸਭ ਦਾ ਵੰਡਾ। ਉਹ ਜਦੋਂ ਮਨ ਤੇ ਦਿਸੇ ਨਾ ਲਾਲ ਬਈ, ਉਹ ਲਾਲ ਬਈ, ਮਨ ਤੇ ਦਿਸੇ ਨਾ ਲਾਲ ਬਈ। ਜਦੋਂ ਮਨ ਤੇ ਦਿਸੇ ਨਾ ਲਾਲ ਬਈ, ਉਹ ਫੇਰ ਰਾਜ ਦਿੱਤੇ ਪਾਪੀਆਂ ਨੇ ਲਾ। ਉਹ ਠੋਕ ਠੋਕ ਇੱਟਾਂ ਲੱਗੇ ਪਾਪੀ ਲਾਉਣ ਬਈ, ਉਹ ਲਾਉਣ ਬਈ, ਠੋਕ ਇੱਟਾਂ ਲੱਗੇ ਪਾਪੀ ਲਾਉਣ ਬਈ। ਦੱਸ ਸੂਬਿਆ ਕੀ।
ਇਹਨਾਂ ਨੇ ਵਿਗਾੜਿਆ, ਕਲਗੀ ਵਾਲੇ ਨਾਲ ਹੱਥ ਨੂੰ ਮਿਲਾ। ਇੰਨੀ ਗੱਲ ਸੁਣ ਸੂਬਾ ਸੋਚਦਾ, ਓ ਸੋਚਦਾ, ਗੱਲ ਸੁਣ ਸੂਬਾ ਸੋਚਦਾ। ਐਨੀ ਗੱਲ ਸੁਣ ਸੂਬਾ ਸੋਚਦਾ, ਸੁੱਚੇ ਨੰਦ ਨੇ ਦਿੱਤਾ ਭੜਕਾ।
ਸਾਧ ਸੰਗਤ ਜੀ, ਉਹ ਸਮਾਂ ਸਮਾਪਤ ਹੈ। ਮੇਰੇ ਜਥੇ ਦੇ ਸ਼ਿੰਗਾਰ ਅਤੀ ਸਤਿਕਾਰ ਜਸਮੇਰ ਸਿੰਘ ਜੀ ਬਾਠ, ਅੱਜ dhagrali ਵਿਖੇ ਕੋਈ ਡੈਥ ਹੋ ਗਈ ਹੈ, ਇਸ ਕਰਕੇ ਨਹੀਂ ਆ ਸਕੇ, ਨਹੀਂ ਤਾਂ ਉਹਨਾਂ ਨੇ ਜਥੇ ਨਾਲ ਆਉਣਾ ਸੀ, ਕਿਉਂਕਿ ਅਸੀਂ ਦਸ ਤਰੀਕ ਨੂੰ ਇੱਥੇ ਸਮਾਂ ਲਾ ਚੁੱਕੇ ਹਾਂ। ਪਹਿਲਾਂ ਸ੍ਰੀ ਕੰਨ ਸ੍ਰੀ ਸਹਿਜਪਾਲ ਸਾਹਿਬ ਦੇ ਭੋਗ ਪਏ ਸਨ। ਮੇਰੇ ਮੇਰੀਆਂ ਬਾਹਾਂ ਹਰਪ੍ਰੀਤ ਸਿੰਘ ਬਾਠ, ਰਾਜਵਿੰਦਰ ਸਿੰਘ ਜੀ ਬਾਠ, ਇਹਨਾਂ ਨੇ ਅੱਜ ਪਹਿਲੀ ਵਾਰੀ ਸਟੇਜ ਤੇ ਖੜੇ ਨੇ, ਕਿਉਂਕਿ dhagrali ਵਿਖੇ ਇਹਨਾਂ ਦੇ ਪਿਤਾ ਜੀ ਅੱਜ ਗਏ ਨੇ, ਉੱਥੇ ਸੰਸਕਾਰ ਤੇ ਜਾਣਾ ਸੀ। ਸੋ ਅਤੀ ਸਤਿਕਾਰਯੋਗ ਗਿਆਨੀ ਲੈਖਨ ਕੌਰ, ਉਹਨਾਂ ਵੱਲੋਂ ਆਪਣੇ ਵੀਰਾਂ ਨੂੰ ਬਹੁਤ ਸਾਰਾ ਮਾਣ ਭੇਜਿਆ ਹੈ। ਅਤੀ ਸਤਿਕਾਰਯੋਗ ਸ਼ਾਹ ਦੇ ਬਰਾਤ, ਜੋ ਕਿ ਆਪ ਜੀ ਨੂੰ ਲਾਈਵ ਦਿਖਾ ਰਹੇ ਨੇ, ਵਰਲਡ ਦੇ ਵਿੱਚ ਲਾਈਵ ਦਿਖਾ ਰਹੇ ਨੇ। ਅਹ ਮੇਰੇ ਅਤੀ ਸਤਿਕਾਰਯੋਗ ਭਾਈ ਮੋਹਨ ਸਿੰਘ ਬਰਾਸ ਸਟੂਡੀਓ, ਭਾਈ ਕੁਲਵਿੰਦਰ ਸਿੰਘ ਜੀ ਰਸੂਲਪੁਰ ਤੋਂ, ਜੋ ਕਿ ਆਪ ਜੀ ਨੂੰ ਲਾਈਵ ਦਿਖਾ ਰਹੇ ਨੇ। ਭਾਈ ਮਨਜੀਤ ਸਿੰਘ ਜੀ ਸੋਹੀ ਪੱਤਰਕਾਰ, ਉਹਨਾਂ ਦੀ ਸਮੁੱਚੀ ਟੀਮ ਇੱਥੇ ਆਈ ਹੋਈ ਹੈ ਜੋ ਕਵਰ ਕਰ ਰਹੀ ਹੈ। ਭਾਈ ਕਸ਼ਮੀਰਾ ਸਿੰਘ ਜੀ, ਅਤੀ ਸਤਿਕਾਰਯੋਗ ਮਨਜੀਤ ਸਿੰਘ ਜੀ ਬਾਠ, ਉਹਨਾਂ ਦਾ ਸਮੁੱਚਾ ਢਾਡੀ ਜਥਾ ਬੈਠਾ ਹੈ, ਆਪਣੇ ਵੀਰਾਂ ਨੂੰ ਬਹੁਤ ਸਾਰਾ ਮਾਣ ਭੇਜੇ ਨੇ। ਅਵਤਾਰ ਸਿੰਘ ਜੀ ਅਣਖੀ ਬੈਠੇ ਨੇ। ਸੰਗਤਾਂ ਵੱਲੋਂ ਬੇਕਮਾਰੇ ਦਾ ਜਥੇ ਨੂੰ ਬਹੁਤ ਸਾਰਾ ਮਾਣ ਭੇਜਿਆ ਹੈ। ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਨੌਜਵਾਨ ਵੀਰ ਬੈਠੇ ਨੇ, ਸਾਡਾ ਆਉਣ ਵਾਲਾ ਵਿਰਸਾ ਹੈ, ਜਿਨ੍ਹਾਂ ਨੇ ਸਿੱਖੀ ਨੂੰ ਸੰਭਾਲਿਆ ਹੈ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਅਤੀ ਸਤਿਕਾਰਯੋਗ ਇੱਥੇ ਦੇ ਪ੍ਰਮੁੱਖ ਸਾਹਿਬਾਨ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਭਾਈ ਰਣਜੀਤ ਸਿੰਘ ਜੀ, ਜੋ ਕਿ ਸਕੱਤਰ ਸਾਹਿਬ ਨੇ, ਉਹਨਾਂ ਵੱਲੋਂ ਆਪਣੇ ਵੀਰਾਂ ਨੂੰ ਬਹੁਤ ਸਾਰਾ ਮਾਣ ਆਇਆ ਹੈ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਵਾਸਤੇ, ਗੁਰਸਿੱਖੀ ਦੇ ਵਰਦਾਨ ਦੀ ਦਾਤਾ ਵਾਸਤੇ। ਆਓ, ਜਿੱਥੇ ਪੋਹ ਦੀਆਂ ਰਾਤਾਂ ਆਉਣੀਆਂ ਨੇ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸਮੁੱਚੇ ਪਰਿਵਾਰ ਨੇ, ਜੁਝਾਰੂ ਸੂਰਮੇ ਨੇ, ਉਹਨਾਂ ਦੇ ਅਣਖੀ ਸੂਰਮੇ ਨੇ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਉਹਨਾਂ ਦਾ ਮੁੱਲ ਪਾਈਏ, ਉਹਨਾਂ ਤੇ ਪਹਿਰਾ ਦਈਏ ਤੇ ਆਪਾਂ ਸਿੱਖੀ ਨੂੰ ਕਾਇਮ ਰੱਖੀਏ। ਕਹਿੰਦੇ ਨੇ ਤਖਤਾਂ ਤਾਜਾਂ ਵਾਲੇ ਨੀਲੇ ਸ਼ਾਹ ਦੇ ਸਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਹਿੰਦੇ ਨੇ ਅਬ ਕੀ ਨਾ ਤਬ ਕੀ ਬਾਤ ਕਰੂੰ ਜਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਤਾਂ ਸੁਨਤ ਹੋਤੀ ਸਭ ਕੀ। ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪਰਿਵਾਰ ਕੌਮ ਦੇ ਲੇਖੇ ਲਾਇਆ ਏ। ਆਪਾਂ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ, ਆਪਾਂ ਉਹਨਾਂ ਦੇ ਸਿੱਖਿਆਵਾਂ ਤੇ ਚੱਲੀਏ, ਖੰਡੇ ਬਾਟੇ ਦੀ ਦਾਤ ਕਰੀਏ ਪ੍ਰਾਪਤ ਅਤੇ ਗੁਰੂ ਵਾਲੇ ਬਣੀਏ ਅਤੇ ਸਤਿਗੁਰਾਂ ਦੀਆਂ ਸਿੱਖਿਆਵਾਂ ਉੱਤੇ ਚੱਲੀਏ, ਆਪਣੇ ਜੀਵਨ ਨੂੰ ਹਲ ਕਰਦੇ ਪਲ ਸਵਾਰੀਏ ਜੀ। ਇੱਥੇ ਦੇ ਜੋ ਮੁੱਖ ਪ੍ਰਬੰਧਕ ਸਾਹਿਬਾਨ ਨੇ, ਸਾਰਿਆਂ ਦਾ ਧੰਨਵਾਦ ਕਰਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਸਰਾਈ ਤੋਂ ਢਾਡੀ ਜਥਾ, ਜਿਨ੍ਹਾਂ ਦੇ ਨਾਲ ਕਿ ਜਸਮੇਰ ਸਿੰਘ ਬਾਠ ਦੇ ਦੋਵੇਂ ਪੁੱਤਰਾਂ ਨੇ ਬਹੁਤ ਵਧੀਆ ਉਸੇ ਤਰ੍ਹਾਂ ਜਿਵੇਂ ਜਸਮੇਰ ਸਿੰਘ ਬਾਠ ਸਰੰਗੀ ਦੇ ਨਾਲ ਗਾਉਂਦੇ ਨੇ ਜਾਂ ਘਟ ਦੇ ਨਾਲ, ਉਸੇ ਤਰ੍ਹਾਂ ਦਾ ਬਿਲਕੁਲ ਹੀ ਬੜੇ ਜੋਸ਼ ਦੇ ਵਿੱਚ, ਬੜੇ ਹੋਸ਼ ਦੇ ਵਿੱਚ ਆਪ ਜੀ ਨੇ ਵਾਰਾਂ ਸਰਵਣ ਕਰਾਈਆਂ ਨੇ, ਇਤਿਹਾਸ ਸਰਵਣ ਕਰਾਇਆ ਹੈ। ਸਮੁੱਚੇ ਜਥੇ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਹੁਣ ਅਗਲਾ ਜਥਾ ਭਾਈ ਅਵਤਾਰ ਸਿੰਘ ਜੀ ਰੋਕੀ, ਉਹਨਾਂ ਨੂੰ ਭਾਈ ਬੇਨਤੀ ਅੱਧੇ ਘੰਟੇ ਦੇ ਵਾਸਤੇ ਹਾਜ਼ਰੀ ਭਰ ਕੇ ਕਿਰਪਾਲਤਾ ਕਰਨ। ਉਸ ਤੋਂ ਉਪਰੰਤ ਮਨਜੀਤ ਸਿੰਘ ਬਾਠ ਦਾ ਜਥਾ ਹੈ ਜਿਹੜਾ ਤਿਆਰ ਰਹੇ। ਆਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲ ਦੋ ਕੋਈ ਬੋਲਣਾ ਜੀ।
ਉੱਚੀ
ਕਲਗੀ ਵਾਲੇ ਸਤਿਗੁਰੂ ਦਸਵੇਂ ਪਾਤਸ਼ਾਹ, ਉੱਚੀ ਕਲਗੀ ਵਾਲੇ ਸਤਿਗੁਰੂ ਦਸਵੇਂ ਪਾਤਸ਼ਾਹ।
ਹੋਰ ਠੀਕ ਹੈ ਜੀ? ਠੀਕ ਠਾਕ। ਹਾਂਜੀ ਹਾਂ।
ਪੱਚੀ ਨੂੰ ਮਿਲਦੇ ਆ ਫਿਰ।
ਹਾਂ ਹਾਂ।
ਇਸ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਇਸ ਦੁਨੀਆ ਨੂੰ ਤੂੰ ਪਾਰ ਉਤਾਰਨ ਵਾਸਤੇ, ਸੋਹਣਾ ਸੋਹਣਾ ਰੂਪ ਧਾਰ ਕੇ ਵਿੱਚ ਦੁਨੀਆ ਦੇ ਆਇਆ, ਸੋਹਣਾ ਰੂਪ ਧਾਰ ਕੇ ਵਿੱਚ ਦੁਨੀਆ ਦੇ ਆਇਆ। ਬੂਟਾ ਸਿੱਖੀ ਵਾਲਾ ਜਿਸਕਦਾ ਤੂੰ ਵੇਖ ਕੇ, ਬੂਟਾ ਸਿੱਖੀ ਵਾਲਾ ਜਿਸਕਦਾ ਤੂੰ ਵੇਖ ਕੇ, ਬੂਟਾ ਸਿੱਖੀ ਵਾਲਾ ਜਿਸਕਦਾ ਤੂੰ ਵੇਖ ਕੇ, ਖੂਨ ਖੂਨ ਡੋਲ ਸਾਹਿਬਾ ਹਰਾ ਤੈਂ ਕਰਾਇਆ, ਖੂਨ ਡੋਲ ਸਾਹਿਬਾ ਹਰਾ ਤੈਂ ਕਰਾਇਆ। ਹੱਥ ਬੰਨ੍ਹਦੇ ਆ ਪਰ ਅਰਜ਼ਾਂ ਕਰਦੇ ਤੇਰੀਆਂ, ਹੱਥ ਬੰਨਦੇ ਆ ਪਰ ਅਰਜ਼ ਕਰਦੇ ਆ। ਸਾਡੀ ਸਾਡੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ। ਸਾਡੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ। ਸਾਡੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ, ਵਾਹਿਗੁਰੂ।
ਸੁਲਤਾਨ ਕਹਾ ਹਉ ਮੀਆਂ ਤੇਰੀ ਕਵਨ ਵਡਾਈ, ਜੋ ਤੂੰ ਦੇਹ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਪਰਮ ਪੂਜਯ ਪਾਦ ਬਾਲੀਏ ਕੁਲ ਆਲਮ ਸਰਵਰੇ ਕਾਇਨਾਤ, ਜੁਗੋ ਜੁਗ ਅਟਲ ਬਾਣੀ ਕੇ ਬਹੁਤ ਕਲਯੁਗ ਕੇ ਜਹਾਜ਼, ਸਰਵ ਸਾਂਝੀ ਵਾਲਤਾ ਦੇ ਪ੍ਰਤੀਕ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਦਰਬਾਰ ਗੁਰਦੁਆਰਾ ਐਵੇਂ ਸਾਹਿਬ, ਆਪ ਸਾਰੀਆਂ ਸੰਗਤਾਂ ਆਪਣੇ ਮਨ ਦੀਆਂ ਭਾਵਨਾਵਾਂ ਲੈ ਕੇ ਸਤਿਗੁਰਾਂ ਦੀ ਨਿੱਘੀ ਗੋਦ ਦੇ ਵਿੱਚ ਚੌਕੜੇ ਮਾਰ ਕੇ ਜੁੜ ਬੈਠੇ ਹੋ। ਆਓ ਆਪਣੀਆਂ ਹਾਜ਼ਰੀਆਂ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਲਵਾਓ। ਢਾਡੀ ਜਥੇ ਦੀ ਹਾਜ਼ਰੀ ਕਰੋ ਜੀ ਪ੍ਰਵਾਨ। ਬਾਦਸ਼ਾਹ ਦਰਵੇਸ਼ ਸ਼ਾਹੀ ਸ਼ਹਿਨਸ਼ਾਹ ਮਰਦ ਅਗੰਮੜੇ ਅੰਮ੍ਰਿਤ ਕੇ ਦਾਤੇ ਲਾਸਾਨੀ ਆਗੂ ਦੇਗ ਤੇਗ ਦੇ ਧਨੀ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਮਾਤਾ ਗੁਜਰੀ ਦੇ ਫਰਜ਼ੰਦ, ਮਹਾਨ ਕਵੀ, ਮਹਾਨ ਤਪਸਵੀ, ਮਹਾਨ ਯੋਧੇ, ਮਹਾਨ ਜਰਨੈਲ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਕਰੋ ਜੀ ਪ੍ਰਵਾਨ। ਸੀਸ ਝੁਕਾ ਕੇ ਦੋਨੋਂ ਹੱਥ ਜੋੜ ਕੇ ਚੜ੍ਹਦੀ ਕਲਾ ਦੇ ਵਿੱਚ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਜੀ, ਦਾਸ ਨੂੰ ਪਹਿਲੀ ਵਾਰ ਇਸ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਇੰਟਰਨੈਸ਼ਨਲ ਢਾਡੀ ਜਥਾ ਮਲਕੀਤ ਸਿੰਘ ਜੀ ਪਪਰਾਲੀ, ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ ਢਾਡੀ ਸਭਾ ਦੇ ਪ੍ਰਧਾਨ ਨੇ, ਰਾਸ਼ਟਰੀ ਪ੍ਰਧਾਨ, ਤੇ ਦਾਸ ਨੂੰ ਉਹਨਾਂ ਵੱਲੋਂ ਅਹੁਦਾ ਦਿੱਤਾ ਗਿਆ ਹੈ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਦਾ। ਆਪ ਜੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਔਰ ਮਲਕੀਤ ਸਿੰਘ ਜੀ ਪਪਰਾਲੀ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਹੈ ਇੱਥੇ ਹਾਜ਼ਰੀ ਭਰਨ ਦਾ। ਸੋ ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਜੀ ਕਲਗੀ ਵਾਲੇ ਪਾਤਸ਼ਾਹ ਬਾਰੇ ਕਵੀਆਂ ਨੇ ਬੜਾ ਦਿਲ ਖੋਲ ਕੇ ਲਿਖਿਆ ਹੈ।
ਧਿਆਨ ਦਿਓ ਜਰਾ, ਇੱਕ ਸ਼ੇਖ ਸ਼ੇਖ ਅਸਬਰੀ ਨਾਮ ਦਾ ਬੰਦਾ ਹੈ।
ਹੱਥ ਵੱਡਾ, ਹੱਥ ਵੱਡਾ।
ਤੁਸੀਂ ਵਿਚਾਰ ਕਰਿਓ ਵੀ ਇਹ ਕੌਣ ਹੋਵੇਗਾ ਸ਼ੇਖ ਅਸਬਰੀ, ਜਿਹਦਾ ਸਿੱਖੀ ਦੇ ਨਾਲ ਕੋਈ ਸੰਬੰਧ ਨਹੀਂ। ਉਹ ਕਹਿੰਦਾ ਵੀ ਸਕਲ ਸੂਰਤ ਹੋਰ ਹੀ ਹੋਣੀ ਸੀ ਅੱਜ ਹਿੰਦ ਦੀ, ਬਈ ਗਰਜਦੀ ਨਾ ਜੇ ਕਿਤੇ ਤਲਵਾਰ ਗੁਰੂ ਗੋਬਿੰਦ ਦੀ। ਛਾਏ ਜਾਤੀ ਏਕਤਾ ਅਨੇਕਤਾ ਬੁਲਾਏ ਜਾਤੀ ਹੋਤੀ ਕੁਚੀਲਤਾ ਕੁਤੇਵਨ ਕੁਰਾਨ ਕੀ। ਪਾਪ ਪਰਪੱਕ ਜਾਤੇ ਧਰਮ ਸਕ ਜਾਤੇ ਵਰਨ ਗਰਕ ਜਾਤੇ ਸਹਿ ਸੰਵਿਧਾਨ ਕੀ। ਦੇਵੀ ਦੇਵ ਦੋਹਰੇ ਸੰਤੋਖ ਸਿੰਘਾ ਦੂਰ ਹੋਤੇ ਰੀਤ ਮਿਟ ਜਾਤੀ ਸਦਾ ਵੇਦਨ ਪੁਰਾਣ ਕੀ।
ਸ਼ੇਅਰ ਕਰ ਲਿਓ ਇਹਨੂੰ ਵੀਡੀਓ ਨੂੰ। ਸੰਗ Sangat darshan ਤੋਂ ਚੱਲਦਾ ਇਹ YouTube ਤੇ, Sangat darshan morinda.
ਪਾਵਨ ਪਰਮ ਸੂਰ ਸ੍ਰੀ ਗੁਰੂ ਗੋਬਿੰਦ ਸਿੰਘ ਮੂਰਤ ਨਾ ਹੋਤੀ ਜੋਤ ਕਰਨਾ ਨਿਧਾਨ ਕੀ। ਕਲਗੀ ਵਾਲੇ ਪਾਤਸ਼ਾਹ ਦੇ ਕੀਤੇ ਹੋਏ ਅਹਿਸਾਨ ਆਪਾਂ ਕਦੇ ਵੀ ਪੂਰੇ ਨਹੀਂ ਕਰ ਸਕਦੇ, ਕਦੇ ਵੀ ਉਹਨਾਂ ਦੀ ਦੇਣ ਨਹੀਂ ਦੇ ਸਕਦੇ। ਸੋ ਆਓ ਗੁਰੂ ਪਿਆਰੇ ਖਾਲਸਾ ਜੀ, ਅੱਜ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੀ ਮਿੱਠੀ ਯਾਦ ਜੋ ਹੈ ਸ਼ਹੀਦੀ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਹੋਏ ਆਪਾਂ ਜੁੜ ਕੇ ਬੈਠੇ ਹਾਂ। ਮੇਰੇ ਤੋਂ ਪਹਿਲਾਂ ਪਰਮਜੀਤ ਸਿੰਘ ਜੀ ਕੁਰਾਲੀ, ਉਹ ਬੜੇ ਹੀ ਸਤਿਕਾਰ ਦੇ ਨਾਲ ਜੋ ਕਿ ਢਾਡੀ ਰੂਪ ਦੇ ਵਿੱਚ ਦੋ ਚੀਜ਼ਾਂ ਕਹਿ ਕੇ ਗਏ ਨੇ, ਕਿਉਂਕਿ ਇਹ ਜਿਹੜੇ ਬਾਠ ਨੇ ਬਾਠ, ਮੇਰੇ ਵੀਰ ਛੋਟੇ ਵੀਰ ਮਨਜੀਤ ਸਿੰਘ ਜੀ ਬਾਠ ਵੀ ਉਹਨਾਂ ਦੇ ਵਿੱਚੋਂ ਨੇ। ਇਹ ਢਾਡੀ ਕਲਾ ਦੇ ਬੜੇ ਮਾਹਰ ਨੇ, ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਮਾਇਆ ਵੀ ਭੇਜੀ ਗਈ ਹੈ ਤੇ ਸੰਗਤਾਂ ਵੱਲੋਂ ਬਹੁਤ ਸਾਰਾ ਪਿਆਰ ਆ ਰਿਹਾ ਹੈ। ਮੈਂ ਇੱਕ ਬੇਨਤੀ ਕਹਿ ਕੇ ਆਪ ਜੀ ਦੇ ਨਾਲ ਇਤਿਹਾਸ ਦੇ ਵਿੱਚੋਂ ਗੱਲ ਕਰਾਂ। ਬੇਨਤੀ ਇਹ ਹੈ ਕਿ ਦਾਸ ਨੂੰ ਜਿੱਥੇ ਢਾਡੀ ਕਲਾ ਦਾ ਮਾਣ ਬਖਸ਼ਿਆ ਸਤਿਗੁਰੂ ਨੂੰ, ਸਤਿਗੁਰੂ ਜੀ ਡਿਊਟੀਆਂ ਲਾਉਂਦੇ ਨੇ, ਹਰ ਬੰਦੇ ਦੀ ਡਿਊਟੀ ਲਾਈ ਜਾਂਦੀ ਹੈ, ਕੋਈ ਕਿਸੇ ਕੰਮ ਦੇ ਉੱਤੇ ਲਾਇਆ ਜਾਂਦਾ, ਕਿਸੇ ਨੂੰ ਕਿਸੇ ਕੰਮ ਦੇ ਉੱਤੇ ਲਾਇਆ ਜਾਂਦਾ ਹੈ। ਦਾਸ ਵੀ ਤਕਰੀਬਨ ਵੀਹ ਸਾਲ ਤੋਂ ਚੰਡੀਗੜ੍ਹ ਸੈਕਟਰ ਚੌਂਤੀ ਏ ਵਿਰਦੀ ਹਸਪਤਾਲ, ਅੱਖਾਂ ਦਾ ਹਸਪਤਾਲ, ਉੱਥੇ ਕੈਂਪ ਲਗਾ ਕੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੈਂਪ ਲਗਾ ਕੇ ਜਿਹੜੇ ਚਿੱਟੇ ਮੋਤੀਏ ਵਾਲੇ ਬਜ਼ੁਰਗ ਹੁੰਦੇ ਨੇ ਉਹਨਾਂ ਦੇ ਫ੍ਰੀ ਲੈਂਸ ਪਾਏ ਜਾਂਦੇ ਹੈ। ਇਹ ਸੇਵਾ ਦਾਸ ਨੂੰ ਬਖਸ਼ੀ ਹੈ ਤਕਰੀਬਨ ਵੀਹ ਸਾਲ ਤੋਂ। ਸੰਨ ਨੜਿਨਵੇਂ ਉੱਨੀ ਸੌ ਨੜਿਨਵੇਂ ਤੋਂ ਪਿੰਡ ਭੁਆਤ ਦੇ ਵਿੱਚ ਗੁਰਮਤਿ ਸਮਾਗਮ ਕਰਾਏ ਜਾਂਦੇ ਨੇ। ਛੇ ਦਿਨ ਦਾ ਰਾਤ ਦਾ ਸਮਾਗਮ ਹੁੰਦਾ ਹੈ, ਸੱਤਵੇਂ ਦਿਨ ਅੱਠ ਲੋੜਵੰਦ ਲੋੜਵੰਦ ਬੱਚੀਆਂ ਦੇ ਸ਼ਾਦੀਆਂ ਕਰਾਈਆਂ ਜਾਂਦੀਆਂ ਨੇ, ਉਹਦੇ ਵਿੱਚ ਵੀ ਦੇਸ਼ ਦੀ ਦਾਸ ਦੀ ਸੇਵਾ ਹੁੰਦੀ ਹੈ। ਕਿਸੇ ਵੀ ਲੋੜਵੰਦ ਭੈਣ ਭਰਾ, ਵੀਰ, ਬਜ਼ੁਰਗ ਨੂੰ, ਕਿਉਂਕਿ ਇਹ ਗੁਰੂ ਨਾਨਕ ਦਾ ਮਿਸ਼ਨ ਹੈ ਕਿ ਜਿੱਥੇ ਇਕੱਠ ਹੋਵੇ ਉੱਥੇ ਪੋਸਟਰ ਛਪਾਉਣ ਦੀ ਲੋੜ ਨਹੀਂ ਪੈਂਦੀ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਚਾਰ ਦਾ ਢੰਗ ਇਹ ਸੀ, ਕਿਉਂਕਿ ਉਦੋਂ ਪੋਸਟਰ ਨਹੀਂ ਸੀ, ਨਾ ਹੀ ਅੱਜ ਕੱਲ੍ਹ ਜਿਸ ਤਰ੍ਹਾਂ ਕਿ ਫੇਸਬੁੱਕਾਂ ਚੱਲਦੀਆਂ ਨੇ, ਯੂਟਿਊਬ ਚੱਲਦੀ ਹੈ, ਇਹ ਨਹੀਂ ਸੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਜਾ ਕੇ ਆਪਣੀ ਗੱਲ ਕਿਹਾ ਕਰਦੇ ਸਨ ਜਿੱਥੇ ਵੱਡਾ ਇਕੱਠ ਹੁੰਦਾ ਸੀ। ਮੈਂ ਬੇਨਤੀ ਕਰਾਂ, ਕੋਈ ਵੀ ਲੋੜਵੰਦ ਸ਼ਾਦੀ ਵਾਸਤੇ ਕੋਈ ਬੱਚੀ ਹੋਵੇ, ਦਾਸ ਦੇ ਨਾਲ ਸੰਪਰਕ ਕਰਨ। ਕਾਰਡ ਪਿਆ ਮੇਜ਼ ਦੇ ਉੱਤੇ, ਐਡਰੈਸ ਪਿਆ ਮੇਜ਼ ਦੇ ਉੱਤੇ, ਜਿਸ ਨੂੰ ਵੀ ਲੋੜ ਹੋਵੇ ਉਹ ਐਡਰੈਸ ਲੈ ਸਕਦੇ ਨੇ। ਸੋ ਗੁਰੂ ਪਿਆਰੇ ਖਾਲਸਾ ਜੀ, ਆਓ ਤੱਕੋ ਪਿਆਰ ਦੇ ਨਾਲ। ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਤੋਂ ਅਲੱਗ ਕਰ ਦਿੱਤਾ ਗਿਆ ਹੈ। ਕਚਹਿਰੀ ਦੇ ਵਿੱਚ ਬੁਲਾ ਕੇ ਬੜੇ ਲਾਲਚ ਦਿੱਤੇ ਗਏ ਕਿ ਤੁਹਾਨੂੰ ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਤੁਸੀਂ ਐਸ਼ ਕਰੋਗੇ, ਪਰ ਈਨ ਨਾ ਮੰਨੀ, ਕਿਉਂਕਿ ਸ਼ੇਰ ਦੇ ਬੱਚੇ ਸੀ, ਸ਼ੇਰੇ ਹੋਣੇ ਸੀ, ਈਨ ਨਾ ਮੰਨੀ। ਆਖਰਕਾਰ ਫਤਵਾ ਦੇ ਦਿੱਤਾ ਗਿਆ। ਫਤਵਾ ਕੀ? ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਗੁਰੂ ਪਿਆਰੇ ਖਾਲਸਾ ਜੀ, ਮੈਂ ਬਹੁਤਾ ਲੈਕਚਰ ਨਹੀਂ ਕਰਨਾ ਕਿਉਂਕਿ ਟਾਈਮ ਬੜਾ ਸ਼ਾਰਟ ਹੈ। ਸੁਣੋ ਪਿਆਰ ਦੇ ਨਾਲ। ਸ਼ਹੀਦ ਕਰ ਦਿੱਤਾ ਗਿਆ, ਨੀਹਾਂ ਦੇ ਵਿੱਚ ਖੜਾ ਕੇ ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਉਸ ਵੇਲੇ ਦੇ ਦਰਦਨਾਕ ਸਾਕੇ ਨੂੰ ਗੁਲਵੱਟੀ ਵਾਲੀ ਬੀਬੀਆਂ ਦਾ ਢਾਡੀ ਜਥਾ ਹੈ ਇੰਜ ਕਹਿੰਦਾ।
ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਗੁਜਰੀ ਦੇ ਚੰਨ ਦੀਆਂ ਰਸਮਾਂ ਧਰਤੀ ਤੇ ਆਣ ਖਲੋ ਗਈਆਂ। ਇਹ ਤੱਕ ਕਿ ਤਸੀਹਾ ਗਮ ਦਾ, ਕੰਧਾਂ ਵੀ ਪਾ ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ। ਸੂਬੇ ਨੇ ਹੁਕਮ ਸੁਣਾਇਆ, ਜਲਾਦਾਂ ਦਾ ਦਿਲ ਘਬਰਾਇਆ। ਨੇਕੀ ਦੀਆਂ ਕੁੱਲ ਕਿਤਾਬਾਂ, ਨੇਕੀ ਦੀਆਂ ਕੁੱਲ ਕਿਤਾਬਾਂ ਸੂਬੇ ਦੀ ਜਾਨ ਨੂੰ ਰੋ ਗਈਆਂ। ਇਹ ਤੱਕ ਕਿ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ।
ਬਣੀਆਂ ਰਹਿਣ ਜੋੜੀਆਂ ਓਏ।
ਫਤਿਹ ਸਿੰਘ ਨੇ ਫਤਿਹ ਬੁਲਾਈ, ਜ਼ੋਰਾਵਰ ਦੀ ਵਾਰੀ ਆਈ। ਫਤਿਹ ਸਿੰਘ ਨੇ ਫਤਿਹ ਬੁਲਾਈ, ਜ਼ੋਰਾਵਰ ਦੀ ਵਾਰੀ ਆਈ। ਦੋ ਸੌ ਵਰਗ ਨੂੰ।
ਚੱਲੀਆਂ ਰੂਹਾਂ, ਜੋ ਸਵਰਗ ਨੂੰ ਚੱਲੀਆਂ ਰੂਹਾਂ, ਨੀਹਾਂ ਵਿੱਚ ਆਣ ਖਲੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ।
क्या गोविंद सिंह तेरी बात कहूं, जो तुमने पर उपकार किए, एक खालस खालसा पंथ सजा, जातों के भेद निकाल दिए। मैं उस तेग के बेटे तेग बहादुर, दुश्मनों के काट जंजाल दिए। इस मुल्क के वतन की खिदमत में कहीं बाप दिया कहीं लाल दिए, कहीं बाप दिया कहीं लाल दिए। ਸਾਹਿਬਜ਼ਾਦੇ ਸ਼ਹੀਦ ਹੋ ਗਏ। ਜਿਨ੍ਹਾਂ ਜਿਨ੍ਹਾਂ ਦੇ ਕੰਨੀ ਆਵਾਜ਼ ਪਈ, ਲੋਕੀ ਭੁੱਖਾਂ ਮਾਰ।